ਹਾਂ ਹਾਂਜੀ, ਮੇਰੇ ਸਾਰੇ ਵੀਰਾਂ ਭੈਣਾਂ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਸੰਗਰਾਂਦ ਦਾ ਪਵਿੱਤਰ ਦਿਹਾੜਾ ਵਾ ਤੇ ਅਸੀਂ ਚੱਲੇ ਹਾਂ ਕਟਾਣਾ ਸਾਹਿਬ, ਗੁਰਦੁਆਰਾ ਸ਼੍ਰੀ ਦੇਗਸਰ ਸਾਹਿਬ। ਹੁਣੇ ਮੈਂ ਆਇਆ ਸੀਗਾ ਕੰਮ ਤੋਂ ਤੇ ਮਨਪ੍ਰੀਤ ਕਹਿੰਦੀ ਵੀ ਚਲੋ ਆਪਾਂ ਹੁਣ ਮੱਥਾ ਟੇਕ ਆਈਏ।
ਗਿਰਨਾ ਜਾ।
ਤਿਆਰ ਬੈਠੇ ਸੀ, ਹਰਮਨ ਵੀ ਤਿਆਰ ਬੈਠਾ ਸੀ, ਹਨਾ ਹਰਮਨ? ਫੋਨ ਕਰੀ ਜਾਂਦਾ ਸੀ ਮੈਨੂੰ ਵਾਰ-ਵਾਰ ਵੀ ਆ ਜਾਓ, ਆਪਾਂ ਜਾਣਾ ਕਟਾਣਾ ਸਾਹਿਬ ਨੂੰ ਜਾਣਾ। ਤੇ ਮੈਂ ਕਿਹਾ ਚਲੋ ਆਪਾਂ ਕਟਾਣਾ ਸਾਹਿਬ ਚੱਲਦੇ। ਅੱਜ ਇਹਦੇ ਛਿੱਤਰ ਬਹੁਤ ਫਿਰੇ ਹਰਮਨ ਦੇ ਕੰਮ ਪਿੱਛੇ।
ਅੱਜ ਮੈਂ ਘਰੇ ਸੀਗੀ, ਗਈ ਨਹੀਂ ਸੀ ਕੰਮ ਤੇ। ਨਾਲ ਹਰਮਨ ਦਾ ਕੱਲ੍ਹ ਨੂੰ ਪੇਪਰ ਆ ਤੇ ਹਰਮਨ ਨੂੰ ਅੱਜ ਪੜ੍ਹਾਉਣ 'ਚ ਹੀ ਨਿਕਲੇ ਆ।
ਹੂੰ ਹੂੰ
ਫਿਰ ਮੈਂ ਸਟਿਚਿੰਗ ਕਰਨ ਲੱਗ ਗਈ ਤੇ ਸਟਿਚਿੰਗ ਕੀਤੀ ਅੱਜ।
ਆਹ ਸੜਕ ਬਣ ਗਈ ਹੈ ਨਾ ਹਰਮਨ?
ਕੱਪੜੇ ਜੇ ਕਟਿੰਗ ਕੀਤੇ ਪਏ ਸੀ ਕਾਫੀ ਦਿਨਾਂ ਤੋਂ, ਟਾਈਮ ਲੱਗਦਾ ਨਹੀਂਗਾ ਸਟਿਚ ਕਰਨ ਦਾ, ਫਿਰ ਮੈਂ ਉਹ ਕੀਤੀ।
ਹਨਾ ਰਵੀ, ਬਣ ਗਈ ਸੜਕ। ਹਰਮਨ ਤਾਂ ਬਾਹਲਾ ਹੀ ਨਲਾਇਕ ਹੋਇਆ ਪਿਆ ਵਾ।
ਨਹੀਂ, ਹਰਮਨ ਨੂੰ ਪਤਾ ਨਹੀਂ ਅੱਜ ਕਿ ਹਰਮਨ ਨੇ ਮੈਨੂੰ ਬਹੁਤ ਦੁਖੀ ਕੀਤਾ ਅੱਜ।
ਤਾਂ ਹੀ ਕੁੱਟਿਆ ਤੂੰ ਫੜ ਕੇ?
ਇਹ ਕੁੱਟਿਆ ਅੱਜ ਇਹਨੂੰ ਮੈਂ ਕੁੱਟਿਆ ਤੇ ਦੋ ਥੱਪੜ ਲਾਏ ਜ਼ੋਰ ਦੇ।
ਓ ਹੋ ਹੋ ਹੋ, ਨਾ ਕੁੱਟਿਆ ਨਾ ਕਰ ਵਿਚਾਰੇ।
ਇਹ ਪਤਾ ਕੀ ਆ, ਇਹਨੂੰ ਹਨਾ ਪੰਜਾਬੀ ਪਤਾ ਚੱਲਦਾ ਬਹੁਤ ਵਧੀਆ, ਇਹ ਟੈਸਟ ਬਹੁਤ ਜ਼ਿਆਦਾ ਵਧੀਆ ਕਰਦਾ ਹਨਾ।
ਹਾਲੇ ਤਾਂ ਬੱਚਾ ਵਾ ਹਰਮਨ, ਹਨਾ ਹਰਮਨ? ਹੈ ਹਰਮਨ, ਕੁੱਟਿਆ ਤੈਨੂੰ ਪੁੱਤ?
ਤੇ ਇਹ ਕੀ ਕਹਿੰਦੇ ਨੇ, ਪੰਜਾਬੀ ਦੇ ਵਿੱਚ ਜਾ ਕੇ ਹੁਣ ਜਮਾਂ ਹੀ ਵੀ ਉਹ ਹੋਈ ਜਾਂਦਾ ਸੀ, ਜਾਣ ਕੇ ਗਲਤੀਆਂ ਕਰੀ ਜਾਂਦਾ ਸੀ।
ਕਿੱਥੇ ਮਾਰੇ ਤੂੰ? ਹੁਣ ਕਿ ਮੈਂ ਵਧੀਆ ਪੜੂੰਗਾ, ਦੱਸ ਦੇ। ਕਹਿ ਦੇ ਹਰਮਨ, ਕਹਿ ਦੇ।
ਪੀਲੇ ਨੂੰ ਪੀਲੀ, ਹੋਰ ਹੀ ਕੁਛ ਲਿਖੀ ਜਾਂਦਾ ਸੀ।
ਹਾਂ, ਹਰੇ ਨੂੰ,
ਫਿਰ ਮੈਂ ਨਾ ਤਿੰਨ ਚਾਰ ਵਾਰੀ ਰਿਵੀਜ਼ਨ ਕਰਾਈ ਅੱਜ, ਸਵੇਰ ਦਾ ਅੱਜ ਪੜ੍ਹਦੇ।
ਹਰੇ ਨੂੰ, ਹਰੇ ਨੂੰ, ਲਾਲ ਨੂੰ।
ਹਰੇ ਨੂੰ ਹਰੀ, ਲਾਲ ਨੂੰ ਤਾਂ ਲਾਲ ਹੀ ਲਿਖਦਾ ਸੀ, ਨੀਲੇ ਨੂੰ ਨੀਲੀ,
ਅੱਛਾ, ਮੈਂ ਕਿਤੇ ਲੀਲੀ ਲੈ, ਨੀਲੀ। ਹਾਂ, ਨੀਲੀ ਹੁੰਦਾ ਵਾ।
ਕਾਲੇ ਨੂੰ ਕਾਲੀ। ਲੈ ਦੱਸ,
ਲਿੰਗ ਬਲਿੰਗ ਬਦਲੋ ਕਰਦਾ ਸੀਗਾ।
ਚੇਂਜ ਕਰੀ ਜਾਂਦਾ ਸੀ, ਇਹ ਬਿਹਾਰੀਆਂ ਲਈ ਜਾਂਦਾ ਸੀ।
ਲਿੰਗ ਬਲਿੰਗ ਬਦਲੋ ਕਰਦਾ ਸੀ ਫਿਰ ਇਹ।
ਐ ਤਾਂ ਤੂੰ ਸਿਰਾ ਹੀ ਕਰਾਈ ਜਾਂਦਾ ਕਾਲੀਆਂ ਪੀਲੀਆਂ।
ਹਾਂ, ਕਾਲੇ ਨੂੰ ਕਾਲੀ ਹੈ।
ਕਾਲੀ ਪੀਲੀ।
ਕਮਾਲ ਹੋ ਗਈ ਇਹ ਤਾਂ।
ਬਹੁਤ ਦਿਮਾਗ ਖਰਾਬ ਕੀਤਾ ਇਹਨੇ ਅੱਜ ਮੇਰਾ।
ਉਹ ਵੀ ਪੰਜਾਬੀ ਦਾ ਪੇਪਰ ਹੈ ਨਾ, ਹੋਰ ਇਹ ਹੋਵੇ ਤਾਂ ਆਪਾਂ ਮੰਨ ਲਈ। ਪੰਜਾਬੀ ਚੋਂ ਨਲਾਇਕ ਆ ਇਹ।
ਨਹੀਂ, ਬਹੁਤ ਵਧੀਆ ਨੰਬਰ ਲੈਂਦਾ ਪੰਜਾਬੀ ਚ। ਇਹਦੇ 25 ਜਿਹੜੇ ਹੁਣ ਟੈਸਟ ਹੋਏ ਸੀ, 25 25 ਸੀਗੇ।
ਚੱਲ ਕੋਈ ਨਹੀਂ, ਉਹ ਤਾਂ ਵਧੀਆ ਪੜ੍ਹਦਾ ਵਾ, ਉਹ ਤਾਂ ਘੈਂਟ ਬੰਦਾ ਹੈ ਪੂਰਾ।
ਕਾਫੀ ਦਿਨਾਂ ਤੋਂ ਅਸੀਂ ਵਲੌਗ ਬਣਾਇਆ ਨਹੀਂ ਹੈਗਾ ਕਿਉਂਕਿ ਟਾਈਮ ਨਹੀਂ ਲੱਗਿਆ, ਕੰਮ ਕਾਰ 'ਚ ਬਿਜ਼ੀ ਹੋ ਜਾਂਦੇ ਆ, ਕਈ ਵਾਰ ਨਹੀਂ ਮਿਲ ਜਾਂਦਾ ਨਾ, ਤਾਂ ਕਰਕੇ ਅਸੀਂ ਵਲੌਗ ਬਣਾਇਆ ਨਹੀਂ ਸੀਗਾ।
ਹਾਂ, ਕੋਈ ਕੰਮਾਂ ਕਾਰਾਂ 'ਚ ਬਿਜੀ ਸੀਗੇ, ਕੁਝ ਕੰਮਾਂ ਕਾਰਾਂ 'ਚ ਬਿਜੀ ਹੁੰਦੀ ਆ,
ਚਲੋ ਅੱਜ ਟਾਈਮ ਲੱਗਿਆ, ਅੱਜ ਥੋੜ੍ਹਾ ਜਿਹਾ ਬਣਾ ਲਾਂਗੇ।
ਕੁਝ ਕੰਮਾਂ ਕਾਰਾਂ 'ਚ ਬਿਜੀ ਹੁੰਦੀ ਆ, ਕੁਝ ਮੋਦੀ ਨਾਲ ਮੀਟਿੰਗਾਂ ਚੱਲਦੀਆਂ ਨੇ ਤੇਰੀ।
ਮੇਰੀਆਂ ਨਾ ਚੱਲਣ ਮੋਦੀ।
ਮੈਨੂੰ ਲੱਗਦਾ ਵਾ, ਹਨਾ ਰਵੀ, ਕਹਿੰਦੀ ਬਿਜੀ ਹੁੰਦੀ ਆ ਤਾਂ ਨਹੀਂ।
ਇਹ ਕੰਮਾਂ ਕਾਰਾਂ 'ਚ ਫਿਰ ਆਪਾਂ ਬਿਜ਼ੀ ਨਹੀਂ ਹੁੰਦੇ, ਹੋਰ ਕੀ ਹੁੰਦੇ ਆ?
ਹਾਂ, ਇਹ ਤਾਂ ਹੈਗਾ।
ਫ੍ਰੀ ਹੁੰਦੇ ਆ। ਤੁਸੀਂ ਦੱਸੋ ਆਪ, ਤੁਸੀਂ ਅੱਜ ਗਏ ਸੀ, ਅੱਜ ਮੈਂ ਘਰੇ ਸੀ।
ਨਾ ਕੰਮ ਇਹ ਤਾਂ ਹੱਸਦਾ, ਮੈਂ ਤਾਂ ਮਜ਼ਾਕ ਕਰਦਾ।
ਚਲੋ ਜੀ, ਹੁਣ ਆਪਾਂ ਆ ਗਏ ਕਟਾਣਾ ਸਾਹਿਬ ਗੁਰਦੁਆਰੇ ਤੇ ਚਲੋ ਆਪਾਂ ਜਾ ਕੇ ਕਰਦੇ ਹਾਂ ਦਰਸ਼ਨ।
ਗੁਰਦੁਆਰਾ ਸ਼੍ਰੀ ਦੇਗਸਰ ਸਾਹਿਬ।
ਆ ਨੀਚੇ ਬਣੀ
ਲਓ ਜੀ, ਅਸੀਂ ਪਹੁੰਚ ਚੁੱਕੇ ਹਾਂ ਗੁਰਦੁਆਰਾ ਸ਼੍ਰੀ ਦੇਗਸਰ। ਕਿੰਨਾ ਵਧੀਆ ਵਿਊ ਲੱਗ ਰਿਹਾ।
ਫੁੱਲ ਪਾਣੀ ਦੇਖੋ ਕਿੰਨਾ ਫੁੱਲ ਅੱਜ।
ਪਾਣੀ ਬਹੁਤ ਸੋਹਣਾ, ਵਿਊ ਇੱਧਰੋਂ ਕਿੰਨਾ ਸੋਹਣਾ ਆ ਰਿਹਾ ਵਾ।
ਇਹ ਤਾਂ ਜ਼ਿਆਦਾ ਹੀ ਛੱਡਿਆ ਪਿਆ ਇਹਨਾਂ ਨੇ।
ਹਾਂ, ਹੁਣ ਪਾਣੀ ਛੱਡਤਾ, ਹੁਣ ਰਵੀ ਛੱਡਿਆ ਫੁੱਲ ਪਾਣੀ ਹੈ।
ਸਨਸੈਟ ਹੋ ਰਿਹਾ, ਸਨਸੈਟ ਹੋ ਰਿਹਾ।
ਹਜੇ ਹੌਲੀ ਹੋਣਾ ਵੀਰੇ।
ਆ ਇੱਧਰ ਕੀ ਫੁੱਟਬਾਲ ਤੁਰੀ ਜਾਂਦੀ ਆ ਇਹਦੇ ਹਰਮਨ, ਫੁੱਟਬਾਲ ਆਉਂਦੀ
ਉਹ ਬਾਪੂ ਉਹਦੇ ਮਗਰ ਆਉਂਦਾ ਲਈ।
ਨਹਿਰ 'ਚ ਹਨਾ, ਉਹਦੇ ਹਨਾ ਹਰਮਨ, ਉਹਦੇ ਫੁੱਟਬਾਲ ਉਹਦੇ ਸਾਹਮਣੇ ਨਹਿਰ 'ਚ ਦਿਖਿਆ ਨਹੀਂ ਹਰਮਨ।
ਚਲੋ ਹਰਮਨ, ਮਾਰ ਛਾਲ, ਮਾਰ ਛਾਲ। ਕਿਹੜੇ ਕਲਰ ਦੀ ਸੀ? ਔਰੇਂਜ।
ਇਹ ਕੀ ਵੇਚਦੇ ਨੇ?
Black and orange.
ਇਹ ਕੀ ਵੇਚਦੇ ਨੇ? ਅੱਖਾਂ 'ਚ
ਕੰਨਾਂ ਵਾਲੀ ਵੀ ਵੀਰੇ ਇਹਨਾਂ ਦੇ
ਕੰਨਾਂ ਵਾਲੀ ਵੀ ਹੋ ਸਕਦੀ, ਅੱਖਾਂ ਵਾਲੀਆਂ ਜੇ।
ਪੁੱਛਦੇ ਦੀ।
ਅੱਜ ਸੰਗਰਾਂਦ ਸੀਗੀ, ਅੱਜ ਤਾਂ ਹੁਣ ਦੁਕਾਨਾਂ ਸ਼ਾਮ ਤੱਕ ਲੱਗੀਆਂ ਹੋਣਗੀਆਂ ਨਾ।
ਹੁਣ ਤਾਂ ਚੱਕੀਆਂ ਗਈਆਂ, ਉਹ ਵਾਰ ਲੱਗਦੀਆਂ ਹੁੰਦੀਆਂ ਨੇ ਹਨਾ, ਕਈ ਸੰਗਰਾਂਦਾਂ ਨੂੰ ਤਾਂ ਵੱਧ ਲੱਗਦੀਆਂ ਹੁੰਦੀਆਂ ਨੇ,
ਨਹੀਂ, ਸੰਗਰਾਂਦ ਨੂੰ ਤਾਂ ਬਹੁਤ ਭੀੜ ਹੁੰਦੀ ਆ।
ਬਹੁਤ ਜ਼ਿਆਦਾ ਭੀੜ ਹੁੰਦੀ ਹੈ ਸੰਗਰਾਂਦ। ਉਹਦੇ ਤੇਰਾ ਝੂਟਾ ਹਰਮਨ, ਝੂਟੇ ਦਾ ਨਹੀਂ ਲੈਣਾ, ਝੂਟੇ ਦਾ ਨਹੀਂ ਲੈਣਾ ਉਹ 'ਚ। ਆਹ ਉਹ ਜਗ੍ਹਾ ਹੈ ਮਨਪ੍ਰੀਤ, ਆਹ ਵਾਲੀ ਜਗ੍ਹਾ ਉਹ ਆ ਜਿੱਥੇ ਅੰਗਰੇਜ਼ ਨੇ ਬਣਾਈ ਸੀ ਜਿਹੜੀ, ਇਹ ਉਹ ਜਗ੍ਹਾ ਵਾ ਜਿਹੜੀ ਅੰਗਰੇਜ਼ ਨੇ ਬਣਾਈ ਸੀ।
ਜਿਹੜੀ ਉਹ ਅੰਗਰੇਜ਼ ਨੇ ਜਗ੍ਹਾ ਬਣਾਈ ਸੀ ਇਹ।
ਹਾਂ, ਉਹਨੇ ਆਪਣੇ ਭੁੱਲ ਬਖਸ਼ਾਈ ਸੀ, ਇਹ ਉਹ ਜਗ੍ਹਾ। ਚੱਲ ਪੁੱਤ ਹਰਮਨ ਤੁਰ ਤੂੰ। ਵਾਹ।
ਹਰਮਨ ਇੱਧਰ। ਪਤਾ ਨਹੀਂ। ਹੁਣ ਤਾਂ ਇੱਧਰ ਨੂੰ ਜਰਾ ਬੰਦ ਹੋ ਗਿਆ।
ਪਹਿਲਾਂ ਫਿਰ ਅਸੀਂ ਰੋਟੀ ਖਾਧੀ, ਫਿਰ ਅਸੀਂ ਬਾਹਰ ਨਿਕਲੇ, ਫਿਰ ਅਸੀਂ ਘਰੇ ਆ ਗਏ ਸੀਗੇ ਕਟਾਣਾ ਸਾਹਿਬ ਤੋਂ। ਫਿਰ ਅਸੀਂ ਡੈਡੀ ਨੇ ਵੀਡੀਓ ਬਣਾਉਣੀ ਸੀ।
ਆ ਜਾਓ।
ਡੈਡੀ ਨੇ ਹੁਣ ਵੀਡੀਓ ਬਣਾਉਣੀ ਸੀ। ਹੁਣ ਅਸੀਂ ਕਟਾਣਾ ਸਾਹਿਬ ਤੋਂ ਘਰੇ ਆਏ ਸੀਗੇ। ਮੰਮੀ ਕੰਮ ਕਰਨ ਲੱਗ ਗਈ ਸੀ, ਡੈਡੀ ਵੀ ਆਪਣੇ ਕੰਮ ਕਰਨ ਲੱਗ ਗਏ ਸੀਗੇ।
ਹਾਂਜੀ, ਅਸੀਂ ਗੁਰਦੁਆਰੇ ਤੋਂ ਆ ਗਏ ਸੀਗੇ, ਹਨੇਰਾ ਹੋ ਗਿਆ ਸੀਗਾ ਅਤੇ ਫਿਰ ਘਰੇ ਆ ਕੇ ਕੰਮ ਕਾਰ ਕਰਨੇ ਸੀਗੇ। ਮੈਂ ਕਰਨ ਲੱਗੀ ਸੀਗੀ, ਦੁੱਧ ਖਰਾਬ ਹੋ ਗਿਆ ਸੀਗਾ, ਫਿਰ ਮੈਂ ਸੋਚਿਆ ਵੀ ਚੱਲ ਉਹਨੂੰ ਘਿਓ ਨਾਲ ਦਾ ਪਨੀਰ ਬਣਾ ਲਈਏ ਹੈ ਨਾ, ਦੁੱਧ ਕਾਹਨੂੰ ਖਰਾਬ ਕਰਨਾ। ਫਿਰ ਦੁੱਧ ਉਬਾਲ ਕੇ ਨਾ ਐਵੇਂ ਉਹਦੇ ਵਿੱਚ ਆਪਾਂ ਸਿਰਕਾ ਪਾ ਲਾਂਗੇ ਥੋੜ੍ਹਾ ਜਿਹਾ, ਮੈਨੂੰ ਤਾਂ ਸਿਰਕਾ ਹੀ ਪਤਾ ਵਾ। ਸਿਰਕਾ ਪਾ ਕੇ ਫਿਰ ਉਹ ਫਟ ਜੂਗਾ ਫਿਰ। ਹਾਂਜੀ, ਹੁਣ ਆਪਾਂ ਇਹਦੇ ਵਿੱਚ ਜੇ ਦੁੱਧ ਕਿਸੇ ਨੇ ਪਨੀਰ ਬਣਾਉਣਾ ਹੋਵੇ ਨਾ, ਐਵੇਂ ਦੋ ਸਿਰਕਾ ਜਿਹਾ ਥੋੜ੍ਹਾ ਜਿਹਾ ਪਾਉਣਾ ਵਾ। ਇਹਦੀ ਚੰਗੀ ਤਰ੍ਹਾਂ ਉਬਾਲੀ ਆਈ ਤੇ ਇਹਨੇ ਫਟ ਜਾਣਾ।
ਤੇ ਦੁੱਧ ਖਰਾਬ ਹੋ ਗਿਆ ਸੀ ਅੱਜ ਸਾਰਾ।
ਕਿੱਥੋਂ ਲਿਆਂਦੇ ਨੇ ਪੈਰ ਗੰਦੇ ਕਰਕੇ? ਹਾਂਜੀ, ਫਟ ਗਿਆ ਪਨੀਰ।
ਹਾਂਜੀ, ਬਸ ਪੱਕ ਗਿਆ, ਉਬਾਲੀ ਜਿਹੀ ਆ ਗਈ।
ਹੂੰ।
ਫਿਰ ਇਹਨੂੰ ਕੱਪੜੇ ਦੇ ਵਿੱਚ ਕੱਢ ਕੇ ਆਪਾਂ ਦੋ ਤਿੰਨ ਵਾਰ ਪਾਣੀ ਦੇ ਵਿੱਚ ਧੋ ਕੇ ਨਾ ਚੰਗੀ ਤਰ੍ਹਾਂ, ਜਿਹੜਾ ਪਾਣੀ ਜਿਹਾ ਨਿਕਲ ਜੂਗਾ, ਖੱਟਾ ਜਿਹਾ, ਖਟਾਸ ਵੀ ਨਿਕਲ ਜੂਗੀ।
ਹੂੰ। ਹੂੰ। ਠੀਕ ਆ। ਠੀਕ ਆ।
ਫਿਰ ਉਹਨੂੰ ਚੰਗੀ ਤਰ੍ਹਾਂ ਕੱਪੜੇ ਦੇ ਵਿੱਚ ਕੱਢ ਕੇ ਉੱਪਰ ਥੋੜ੍ਹੇ ਜਿਹੇ ਜਿਵੇਂ ਇੱਕ ਟਿੱਕੀ ਜਿਹੀ ਵਾਂਗ ਵੱਜਣ ਜਿਹਾ ਦੇ ਦੇਣਾ।
ਹੂੰ। ਉਹ ਕੱਢ ਲਾਂਗੇ।
ਫਿਰ ਉਹਨੂੰ ਫਰਿੱਜ 'ਚ ਰੱਖ ਦੇਣਾ, ਮਤਲਬ ਠੰਡੇ ਪਾਣੀ 'ਚ।
ਠੀਕ ਆ।
ਉਹ ਪੱਕ ਜਾਊਗਾ।
ਫਿਰ ਉਹਦੀ ਸਬਜ਼ੀ ਬਣਾ ਲਵਾਂਗੇ।
ਵੈਸੇ ਅਸੀਂ ਤਾਂ ਬਹੁਤ ਵਾਰ ਘਰੇ ਪਨੀਰ ਬਣਾਇਆ ਵਾ।
ਠੀਕ ਆ।
ਐਵੇਂ ਦੁੱਧ ਫਟਾ ਕੇ, ਪਰ ਅੱਜ ਦੁੱਧ ਖਰਾਬ ਹੋ ਗਿਆ ਸੀ। ਖਰਾਬ ਹੀ ਨਹੀਂ ਹੋਇਆ, ਮੇਰੀ ਗਲਤੀ ਨਾਲ ਹੀ ਬਾਹਰ ਰਹਿ ਗਈ।
ਬਾਹਰ ਰਹਿਣ ਕਰਕੇ ਹੋ ਗਿਆ ਨਾ ਹੁਣ। ਥੋੜ੍ਹੀ ਜਿਹੀ ਗਰਮੀ ਆ ਰਾਤ ਨੂੰ, ਗਰਮੈਸ਼ ਹੁੰਦੀ ਆ ਥੋੜ੍ਹੀ ਜਿਹੀ।
ਹਾਂਜੀ, ਇੱਕ ਮੈਂ ਕਹਿਣਾ ਚਾਹੁੰਦੀ ਸੀ ਵੀ ਜਿਹਨੂੰ ਸਾਰਿਆਂ ਨੂੰ ਥੋੜ੍ਹੀ
ਵੀਡੀਓ ਚੰਗੀ ਲੱਗਦੀ ਤਾਂ ਉਹਨੂੰ ਲਾਈਕ ਜ਼ਰੂਰ ਕਰਿਆ ਕਰੋ ਅਤੇ ਆਪਣੇ ਰਿਸ਼ਤੇਦਾਰਾਂ ਪਾਸੋਂ ਹੈ ਨਾ ਸਬਸਕ੍ਰਾਈਬ ਚੈਨਲ ਨੂੰ ਜ਼ਰੂਰ ਕਰਵਾਇਓ, ਤਾਂ ਜੋ ਅਸੀਂ ਇਸੇ ਤਰ੍ਹਾਂ ਫਿਰ ਵੀਡੀਓ ਪਾਉਂਦੇ ਰਹੀਏ।
ਸਬਸਕ੍ਰਾਈਬ।
ਹਾਂਜੀ, ਦੁੱਧ ਸਾਰਾ ਫਟ ਗਿਆ ਵਾ ਅਤੇ ਹੁਣ ਇਹਦਾ ਆਪਾਂ ਪਨੀਰ ਕੱਢਦੇ ਹਾਂ, ਨਿਚੋੜ ਕੇ ਇਹਨੂੰ ਪਾਣੀ ਦੇ ਵਿੱਚ ਸਾਫ਼ ਕਰਦੇ ਹਾਂ। ਹਾਲੇ ਤੇ ਦੇਖ ਲਓ, ਵਿੱਚ ਇੱਥੇ ਵੜਿਆ ਫਿਰੀ ਜਾਂਦਾ ਹਰੋਂ।
ਹਰਮਨ ਦਾ ਕੰਮ ਹੀ ਇਹੀ ਹੁੰਦਾ ਹੈ।
ਇਹਨੂੰ ਬਣ ਗਿਆ ਪਨੀਰ?
ਦਬਾ ਕੇ ਰੱਖਤਾ ਬਸ ਪਾਣੀ ਤੇ ਨੀਚੇ ਨਿਚੋੜ ਕੇ ਹੁਣ।
ਹਾਂਜੀ, ਹੋ ਗਿਆ।
ਹਾਂਜੀ, ਹੋ ਗਿਆ।
ਠੀਕ ਹੈ ਜੀ, ਪਨੀਰ ਬਣ
ਬਸ ਇੰਨਾ ਕੁ ਸੀ, ਇੰਨਾ ਕੁ ਕੰਮ ਸੀ।
ਚਲੋ।
ਹਾਂਜੀ, ਬਸ ਅੱਜ ਦਾ ਬਲੌਗ ਥੋੜ੍ਹਾ ਜਿਹਾ ਇੰਨਾ ਕੁ ਬਣਿਆ ਸੀਗਾ, ਫਿਰ ਅਸੀਂ ਸਟਾਰਟ ਕਰਿਆ ਕਰਾਂਗੇ। ਜੇ ਤੁਹਾਨੂੰ ਵੀਡੀਓ ਸਾਡੀਆਂ ਵਧੀਆ ਲੱਗਦੀਆਂ ਨੇ, ਸਬਸਕ੍ਰਾਈਬ, ਲਾਈਕ, ਸ਼ੇਅਰ ਜ਼ਰੂਰ ਕਰਿਓ ਜੀ। ਧੰਨਵਾਦ।